ਓਏ ਚਿੱਚੜ ਨੇ ਗੁਰੂ ਸਾਹਿਬ ਦੇ ਪੈਸੇ ਖਾਧੇ, ਖਾਧੇ ਨਾ? ਖਾਧੇ? ਤੇ ਤੁਸੀਂ ਮੈਨੂੰ ਕਿਹਾ ਸੀ ਕਿ ਇਹਦੀ ਇਨਕੁਆਇਰੀ ਕਰਾ। ਪੰਜਾਬ ਸਰਕਾਰ ਨੇ ਇਹਦੀ ਵਿਜੀਲੈਂਸ ਦੀ ਇਨਕੁਆਇਰੀ ਖੋਲ੍ਹ ਦਿੱਤੀ ਆ। ਤੇ ਕਾਂਗਰਸ ਦੇ ਪ੍ਰਧਾਨ ਜੀ ਅੱਜ ਚਿੱਚੜ ਨੂੰ ਸਪੋਰਟ ਕਰਨ ਆ ਰਹੇ ਆ, ਜਿਹਨੇ ਬਾਬੇ ਦੇ ਪੈਸੇ ਲੁੱਟੇ। ਮੈਂ ਪ੍ਰਧਾਨ ਜੀ ਨੂੰ ਇਹ ਕਹਿਣਾ ਚਾਹੁੰਦਾ ਵੀ ਪ੍ਰਧਾਨ ਜੀ, ਜਿਸ ਦਿਨ ਵਿਜੀਲੈਂਸ ਨੇ ਇਹਨੂੰ ਸੱਦਣਾ ਨਾ, ਉਦਣ ਤਰੀਕ ਤੇ ਵੀ ਜ਼ਰੂਰ ਨਾਲ ਜਾਇਓ। ਐ ਨਾ ਹੋਵੇ ਵੀ ਜਿੱਦਣ ਤਰੀਕ ਹੋਵੇ ਉਦਣ ਤੁਸੀਂ ਪਿੱਛੇ ਹਟ ਜਾਓ। ਆ ਚਿੱਚੜ ਚਿੰਬੜਿਆ ਸੀ ਤੁਹਾਨੂੰ, ਚਿੰਬੜਿਆ ਸੀ ਨਾ ਇੱਕ, ਲਾਹਤਾ ਤੁਸੀਂ ਉਹ ਚਿੱਚੜ। ਲੋਕਾਂ ਨੂੰ ਲੁੱਟਿਆ, ਲੋਕਾਂ ਨੂੰ ਕੁੱਟਿਆ, ਨਜਾਇਜ਼ ਰੇਪ ਦੇ ਪਰਚੇ ਕਰਾਏ, ਕਰਾਏ। 3 ਸਾਲਾਂ ਦੇ ਵਿੱਚ ਕਿਸੇ ਤੇ ਕੋਈ ਨਜਾਇਜ਼ ਪਰਚਾ ਹੋਇਆ? ਰਾਣੇ ਦੇ ਨਾਲ ਖੁੱਲ੍ਹ ਕੇ ਆਜ਼ਾਦ ਤੁਸੀਂ ਤੁਰਦੇ ਹੋ, ਖੜ੍ਹਾ ਹੋਇਆ ਤੁਹਾਡੇ ਨਾਲ ਹਮੇਸ਼ਾ। ਵੀਰੋ, ਇਹ ਤੁਹਾਡਾ ਪਿਆਰ ਆ ਜਿਹੜਾ ਮੈਨੂੰ ਖਿੱਚ ਕੇ ਲਿਆਉਂਦਾ ਇੱਥੇ। ਜੇ 3 ਦਿਨ ਇੱਥੇ ਲਾਉਣਾ ਤਾਂ ਆਨੰਦ ਆ ਜਾਂਦਾ। ਜੇ ਮੈਨੂੰ ਕੋਈ ਕਹਿੰਦਾ ਤੇਰੀ ਛੁੱਟੀ, ਤੇ ਮੈਂ ਉਹਨੂੰ ਕਹਿੰਦਾ 3 ਦਿਨ ਮੈਂ ਛੁੱਟੀ ਤੇ ਰਹਿਣਾ। ਸ਼ਨੀ, ਐਤ ਤੇ ਸੋਮ ਆਪਣੇ ਇਲਾਕੇ 'ਚ ਰਹਿਣਾ, ਆਨੰਦ ਹੀ ਇੰਨਾ ਆਉਂਦਾ ਵੀ ਐਂ ਲੱਗਦਾ ਵੀ ਛੁੱਟੀ ਤੇ ਆ, ਕਿਉਂਕਿ ਲੋਕਾਂ ਦਾ ਪਿਆਰ ਬਹੁਤ ਮਿਲਦਾ ਤੁਹਾਡਾ। ਭਾਜੀ, ਉਹ ਇਸ ਚਿੱਚੜ ਨੇ ਗੁਰੂ ਸਾਹਿਬ ਦੇ ਪੈਸੇ ਖਾਧੇ, ਖਾਧੇ ਨਾ? ਖਾਧੇ? ਤੇ ਤੁਸੀਂ ਮੈਨੂੰ ਕਿਹਾ ਸੀ ਕਿ ਇਹਦੀ ਇਨਕੁਆਇਰੀ ਕਰਾ। ਸਦਨ ਦੇ ਵਿੱਚ ਮੈਂ ਕਿਹਾ ਵੀ ਜਿਸ ਜਿਸ ਬੰਦੇ ਨੇ ਗੁਰੂ ਸਾਹਿਬ ਦੇ ਪੈਸੇ ਖਾਧੇ ਆ, 550ਵੇਂ ਸਾਲੇ ਤੇ ਸਿਰਫ ਪੰਜਾਬ ਸਰਕਾਰ ਦਾ 400-500 ਕਰੋੜ ਰੁਪਈਆ ਆਇਆ। ਤਾਂ ਮੈਂ ਤੁਹਾਨੂੰ ਇੱਕ ਗੱਲ ਦੱਸ ਕੇ ਤੁਹਾਨੂੰ ਖੁਸ਼ੀ ਹੋਊਗੀ ਕਿ ਪੰਜਾਬ ਸਰਕਾਰ ਨੇ ਇਹਦੀ ਵਿਜੀਲੈਂਸ ਦੀ ਇਨਕੁਆਇਰੀ ਖੋਲ੍ਹ ਦਿੱਤੀ ਆ।
ਤੇ ਕਾਂਗਰਸ ਦੇ ਪ੍ਰਧਾਨ ਜੀ ਅੱਜ ਚਿੱਚੜ ਨੂੰ ਸਪੋਰਟ ਕਰਨ ਆ ਰਹੇ ਆ, ਜਿਹਨੇ ਬਾਬੇ ਦੇ ਪੈਸੇ ਲੁੱਟੇ, ਖਾਧੇ। ਤੇ ਮੈਂ ਪ੍ਰਧਾਨ ਜੀ ਨੂੰ ਇਹ ਕਹਿਣਾ ਚਾਹੁੰਦਾ ਵੀ ਪ੍ਰਧਾਨ ਜੀ, ਜਿਸ ਦਿਨ ਵਿਜੀਲੈਂਸ ਨੇ ਇਹਨੂੰ ਸੱਦਣਾ ਨਾ, ਉਦਣ ਤਰੀਕ ਤੇ ਵੀ ਜ਼ਰੂਰ ਨਾਲ ਜਾਇਓ। ਐ ਨਾ ਹੋਵੇ ਵੀ ਜਿੱਦਣ ਤਰੀਕ ਹੋਵੇ ਉਦਣ ਤੁਸੀਂ ਪਿੱਛੇ ਹਟ ਜਾਓ। ਸਾਰਿਆਂ ਨੇ ਹਟ ਜਾਣਾ ਪਿੱਛੇ। ਪਿਛਲੀ ਵਾਰ ਵੀ ਤਾਂ ਐਂ ਹੀ ਹੋਇਆ। ਜਦੋਂ ਇਲੈਕਸ਼ਨ ਆਉਣੀ ਆ ਤਾਂ ਫੇਰ ਆਉਣਾ ਪੈਣਾ। ਇਹ ਨਹੀਂ ਕਿ ਵੀ ਅੱਜ ਬੋਲ ਕੇ ਤੇ ਸੁਲਤਾਨਪੁਰੋਂ ਚਲੇ ਗਏ। ਵੀਰੋ, ਮੈਂ ਸਮਾਰਟ ਸਿਟੀ ਦਾ 220 ਕਰੋੜ ਰੁਪਈਆ 3 ਸਾਲ ਇਹਦੇ ਤੋਂ ਵਰਤਿਆ ਨਹੀਂ ਗਿਆ। ਨਾ ਸੀਵਰੇਜ ਪਾਇਆ ਗਿਆ ਸ਼ਹਿਰ 'ਚ, ਨਾ ਪੀਣ ਵਾਲਾ ਪਾਣੀ। ਤੇ ਮੈਨੂੰ ਤਾਂ ਗੁਰੂ ਸਾਹਿਬ ਨੇ ਹੀ ਮੇਰੇ ਮੂੰਹ ਚੋਂ ਕਢਾਤਾ ਵੀ ਸ਼ਹਿਰ 'ਚ ਸੀਵਰੇਜ ਪਾਉਂਗਾ, ਪੀਣ ਵਾਲਾ ਪਾਣੀ 100% ਸ਼ਹਿਰ 'ਚ ਪਊਗਾ। ਉਹ ਕਿਰਪਾ ਉਹਨਾਂ ਦੀ ਸੀ, ਕਰਾਇਆ ਸਾਰਾ ਕੁਝ ਉਹਨਾਂ ਨੇ, ਬੁਲਾਇਆ ਮੇਰੇ ਤੋਂ ਸਭ ਗੁਰੂ ਸਾਹਿਬ ਨੇ ਤੇ ਆਪ ਕਰਾ ਕੇ ਦਿੱਤਾ। ਅੱਜ ਸਾਰੇ ਸ਼ਹਿਰ ਦੇ ਵਿੱਚ ਸੀਵਰੇਜ ਪੈ ਗਿਆ। 100% ਸ਼ਹਿਰ 'ਚ ਪੀਣ ਵਾਲਾ ਪਾਣੀ, ਨਵੀਂ ਪਾਈਪਲਾਈਨ 29 ਕਿਲੋਮੀਟਰ ਦੀ ਪਊ। ਕੰਮ ਚਾਲੂ ਹੋ ਗਿਆ, ਪੈਸੇ ਆ ਗਏ, ਟੈਂਡਰ ਲੱਗ ਗਿਆ। ਸੜਕਾਂ ਜ਼ਰੂਰ ਟੁੱਟੀਆਂ ਮੇਰੇ ਵੀਰੋ, 14-14 ਫੁੱਟ ਥੱਲੇ ਪਾਇਆ ਸੀਵਰ। ਕੁਝ ਸਮੇਂ ਦੇ ਵਿੱਚ ਸੜਕਾਂ ਵੀ ਚਮਕਾ ਦਿਆਂਗੇ, ਚਮਕਾ।